PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਅ, ਡੇਰਾ ਲਖਦਾ ਦਾ ਪੀਰ ਨਿਗਾਹਾ ਵਿਖੇ ਚੱਲ ਰਹੀ ਛਿੰਝ ਦੇ ਵਿੱਚ ਪੁੱਜੇ ਹਾਂ, ਅ, ਜਿੱਥੇ ਬਹੁਤ ਜ਼ਿਆਦਾ ਜਿਹੜਾ ਇਹ ਵੱਡਾ ਛਿੰਝ ਮੇਲਾ ਹੁੰਦਾ ਹੈ ਤੇ ਓਡੇ ਵੱਡੇ ਇੱਥੇ ਅੱਜ ਲੀਡਰ ਪੁੱਜੇ ਹੋਏ ਆ, ਕਿਉਂਕਿ ਤੁਸੀਂ ਸੇ ਮੇਰੇ ਸਟੇਜ ਦੇ ਪਿਛਲੇ ਪਾਸੇ ਦੇਖ ਸਕਦੇ ਹੋ ਕਿ ਅ, ਚੌਧਰੀ ਤਰਲੋਚਨ ਸਿੰਘ ਸੂੰਡ, ਕਮਲਜੀਤ ਕੰਵਰ, ਸਾਰੇ ਹੋਰ ਅ, ਕਾਂਗਰਸੀ ਆਗੂ ਬੈਠੇ ਤੇ ਨਾਲ ਦੀ ਨਾਲ ਅ, ਸਾਡੇ ਨਾਲ ਜਿਹੜੇ ਆ ਪ੍ਰਤਾਪ ਸਿੰਘ ਬਾਜਵਾ, ਜਿਹੜੇ ਵਿਰੋਧੀ ਧਿਰ ਦੇ ਨੇਤਾ ਇਸ ਵੇਲੇ ਬਹੁਤ ਵੱਡੇ ਆਗੂ ਹੈ ਕਾਂਗਰਸ ਦੇ, ਤੇ ਉਹ ਪਹੁੰਚੇ ਹੈ। ਸੋ ਤੁਹਾਡੀ ਇਹੀ ਗੱਲਬਾਤ ਕਰਾਉਣੇ ਆ। ਉਦੋਂ ਤੱਕ ਸਾਡਾ ਤੁਸੀਂ ਚੈਨਲ ਜਿਹੜਾ ਸਬਸਕ੍ਰਾਈਬ ਜ਼ਰੂਰ ਕਰੋ, ਜੇ ਤੁਸੀਂ ਫੇਸਬੁੱਕ ਤੇ ਤੁਹਾਨੂੰ ਫੋਲੋ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂਜੀ ਸਰ, ਅ, ਤੁਸੀਂ ਸਾਡੇ ਅ, ਔੜ ਇਲਾਕੇ ਚ ਆਏ ਹੋ, ਤੁਹਾਡਾ ਪਹਿਲਾਂ ਤਾਂ ਮੋਸਟ welcome ਹੈ, ਸਾਡੇ ਇਲਾਕੇ 'ਚ ਪਹੁੰਚੇ ਹੋ। ਸੋ ਅ, ਮੌਜੂਦਾ ਹਾਲਾਤ, ਹੜ੍ਹ ਨਾਲ ਸਾਰਾ ਪੰਜਾਬ ਜੂਝ ਰਿਹਾ, ਮੌਜੂਦਾ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਵੇਖੋ, ਤੁਹਾਨੂੰ ਲੱਗਦੀ ਕਾਰਗੁਜ਼ਾਰੀ ਹੈ?
ਜੀ।
ਮੁੱਖ ਮੰਤਰੀ ਬਿਮਾਰ ਪੈ ਗਿਆ।
ਜੀ।
ਇਸ ਟਾਈਮ ਲੜਾਈ ਕੇਜਰੀਵਾਲ ਸਾਹਿਬ ਦੇ ਵਿੱਚ ਤੇ ਭਗਵੰਤ ਮਾਨ 'ਚ। ਬਦਕਿਸਮਤੀ ਪੰਜਾਬ ਦੀ ਵੇਖੋ, ਜਦੋਂ ਸਾਨੂੰ ਸਰਕਾਰ ਦੀ ਸਾਰਿਆਂ ਨਾਲੋਂ ਵੱਧ ਲੋੜ ਹੈ, ਅੱਜ ਚਾਰ ਲੱਖ ਏਕੜ ਪੈਲੀ ਜਿਹੜੀ ਹੈ ਪੰਜਾਬ ਦੇ ਕਿਸਾਨਾਂ ਦੀ ਤੇ ਖੇਤ ਮਜ਼ਦੂਰਾਂ ਦੀ ਡੁੱਬ ਗਈ।
ਜੀ।
ਰਾਹਤ ਦੀ ਖੇਡ ਕੋਈ ਨਹੀਂ।
ਜੀ।
ਪ੍ਰਧਾਨ ਮੁੱਖ ਮੰਤਰੀ ਸਾਹਿਬ ਗੁਰਦਾਸਪੁਰ ਆ ਕੇ ਆਪਣਾ ਹੈਲੀਕਾਪਟਰ ਦੇ ਗਏ ਸੀ। ਮੈਂ ਪਹਿਲੇ ਕਿਹਾ ਸੀ, ਮੁੱਖ ਮੰਤਰੀ ਜੀ, ਆਹ ਡਰਾਮੇ ਬੰਦ ਕਰੋ, ਡਰਾਮੇ ਪੰਜਾਬ ਨੂੰ ਅੱਗੇ ਲੈ ਬੈਠੇ ਨੇ।
ਜੀ।
ਕਦੀ ਕਿਸੇ ਔਰਤ ਨੂੰ ਸੱਦ ਕੇ ਰੋਣਾ ਸ਼ੁਰੂ ਕਰ ਦਿੰਦੇ ਹੋ, ਉਹ ਤੁਹਾਡੀ ਪਾਰਟੀ ਦੀ ਫਿਰੋਜ਼ਪੁਰ ਦੀ ਨਿਕਲ ਆਉਂਦੀ ਹੈ। ਫਿਰ ਲੰਗਰ ਥੱਲੇ ਬਹਿ ਕੇ ਛਕਦੇ ਹੋ, ਇੱਕ ਬੁਰਕੀ ਲੈਂਦੇ ਹੋ ਤੇ ਸਿਕਿਉਰਿਟੀ ਨੇ ਚੁੱਕ ਕੇ ਲੈ ਜਾਓ। ਲੰਗਰ ਦੀ ਬੇਅਦਬੀ ਨਹੀਂ ਹੈ?
ਜੀ।
ਤੁਸੀਂ ਪੰਜਾਬ ਇੱਕ ਪਾਸੇ ਡੁੱਬਿਆ ਪਿਆ, ਪੰਜਾਬ ਨੂੰ ਇੱਕ ਚੰਗੀ ਲੀਡਰਸ਼ਿਪ ਦੀ ਲੋੜ ਹੈ, ਇੱਕ ਡਰਾਮੇ ਦੀ ਲੋੜ ਨਹੀਂ। ਇੱਕ ਪਾਸੇ ਤੁਸੀਂ ਵੇਖੋ, ਇਹਨਾਂ ਦੇ ਵਿੱਚ ਆਪਸੀ ਲੜਾਈ ਪਈ ਹੈ। ਕੇਜਰੀਵਾਲ ਹੁਣ ਮਾਨ ਨੂੰ ਲਾਹਣਾ ਚਾਹੁੰਦਾ ਹੈ, ਕਿਉਂਕਿ ਮਾਨ ਨੂੰ ਪਤਾ ਲੱਗ ਗਿਆ ਮੇਰੇ ਲਾਹਣ ਦੀ ਤਿਆਰੀ ਹੈ। ਉਹ ਮੰਜੇ ਤੇ ਲੰਮਾ ਪੈ ਗਿਆ, ਹੋਇਆ ਉਹਨੂੰ ਕੁਝ ਨਹੀਂ, ਮੰਜੇ ਤੇ ਲੰਮਾ ਪੈ ਗਿਆ।
ਜੀ।
ਤੇ ਪੰਜਾਬ ਦਾ ਦੇਖ ਰੇਖ ਕੌਣ ਕਰੇ, ਚੌਕੀਦਾਰਾ ਕੌਣ ਕਰੇਗਾ?
ਨਹੀਂ ਸਰ, ਉਹ ਤਾਂ ਕਹਿੰਦੇ ਮੈਂ ਹੈਲੀਕਾਪਟਰ ਛੱਡ ਦਿੱਤਾ।
ਨਹੀਂ, ਹੈਲੀਕਾਪਟਰ ਉਹਨਾਂ ਛੱਡ ਦੇ, ਉਸ ਹੈਲੀਕਾਪਟਰ ਦੇ ਵਿੱਚ ਉਹ ਪੈਸੇਂਜਰ ਹੈਲੀਕਾਪਟਰ ਹੈ, ਰੈਸਕਿਊ ਹੈਲੀਕਾਪਟਰ ਹੋਰ ਹੁੰਦਾ। ਰੈਸਕਿਊ ਹੈਲੀਕਾਪਟਰ ਹੁੰਦਾ ਵੱਡਾ, ਜਿਹਦੇ ਵਿੱਚ ਬੰਦੇ, ਜਾਨਵਰ, ਔਰਤਾਂ, ਬੰਦੇ, ਨੌਜਵਾਨ ਬੱਚੇ, ਦਵਾਈਆਂ, ਉਹ ਸਾਰਾ ਕੁਝ ਅਸੀਂ ਉੱਥੇ ਸਪਲਾਈ ਕਰ ਸਕਦੇ। ਇਹ ਤੇ ਪੈਸੇਂਜਰ ਹੈਲੀਕਾਪਟਰ, ਇੱਥੇ ਚਾਰ ਬੰਦਿਆਂ ਤੋਂ ਵੱਧ ਤੇ ਬਹਿ ਹੀ ਨਹੀਂ ਸਕਦੇ। ਜਿਹੜਾ ਵੀ ਉੱਤੋਂ ਕਿਤੇ ਥੋੜਾ ਮੋਟਾ ਡਰਾਮਾ ਕੀਤਾ, ਉਹ ਸਾਰੇ ਦਾ ਸਾਰਾ ਜੋ ਰਸਦ ਦਿੱਤੀ ਉਹ ਸਾਰੀ ਪਾਣੀ 'ਚ ਡਿੱਗ ਪਈ ਜੀ। ਚਲੋ, ਆਪਾਂ ਸਾਰੀਆਂ ਗੱਲਾਂ ਨੂੰ ਛੋਟੀ ਗੱਲ ਕਰਦੇ ਹੋਏ ਅੱਜ ਅਸੀਂ ਬੇਨਤੀ ਕਰਨੇ ਆ, ਮਾਨ ਸਾਹਿਬ ਮੰਜੇ ਤੋਂ ਉੱਠੋ, ਬਾਹਰ ਨਿਕਲੋ, ਪੰਜਾਬ ਦੇ ਕਿਸਾਨਾਂ ਨੂੰ, ਖੇਤ ਮਜ਼ਦੂਰਾਂ ਨੂੰ ਅੱਜ ਰਾਹਤ ਦੀ ਗੱਲ ਕਰੋ। ਪੰਜਾਹ ਹਜ਼ਾਰ ਰੁਪਏ ਕਿੱਲੇ ਦਾ ਘੱਟ ਤੋਂ ਘੱਟ ਮੁਆਵਜ਼ਾ ਦਿਓ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਅਸੀਂ ਆਪਣੇ ਪੁੱਤਰਾਂ ਨੂੰ ਜਿੰਨਾ ਬੇਟੀਆਂ ਨੂੰ ਪਿਆਰ ਕਰਨੇ, ਉਨੇ ਹੀ ਆਪਣੇ ਡੰਗਰਾਂ ਨੂੰ ਕਰੀਦਾ, ਮੱਝਾਂ ਨੂੰ, ਗਾਵਾਂ ਨੂੰ, ਘੋੜਿਆਂ ਨੂੰ, ਬੱਕਰੀਆਂ ਨੂੰ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਦੋਂ ਕਿਸਾਨ ਨੂੰ ਰੱਸੇ ਖੋਲ੍ਹਣੇ ਪੈਂਦੇ ਨੇ ਡੰਗਰਾਂ ਦੇ ਗਲ ਚੋਂ, ਪਤਾ ਸੀ ਉਹਨਾਂ ਨੂੰ ਇੰਨਾ ਜ਼ਬਰਦਸਤ ਕਰੰਟ ਸੀ ਪਾਣੀ ਦਾ ਕਿ ਉਹਨਾਂ ਪਤਾ ਸੀ ਕਿ ਜੇ ਰੱਸੇ ਬੱਝੇ ਰਹਿ ਗਏ ਤੇ ਕਿੱਲੇ ਨਾਲ ਹੀ ਸਾਹ ਘੁੱਟ ਕੇ ਮਰ ਜਾਣੀ ਆ। ਉਹਨਾਂ ਰੱਸੇ ਖੋਲ੍ਹ ਦਿੱਤੇ। ਬਹੁਤੀਆਂ ਮੱਝਾਂ, ਗਾਵਾਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਤੁਹਾਡਾ ਡੰਗਰ ਵੱਛਾ ਜਿਹੜਾ ਉਹ ਪਾਕਿਸਤਾਨ ਦੇ ਵਿੱਚ ਨਾਰੋਵਾਲ ਦੇ ਵਿੱਚ ਗਿਆ ਜੀ। ਅੱਧੀਆਂ ਮਰ ਗਈਆਂ, ਅੱਧੀਆਂ ਡੁੱਬ ਗਈਆਂ। ਕਿਸ ਕਿਸਮ ਦੀ ਸਰਕਾਰ ਹੈ? ਐਂਡ ਮੈਂ ਸਮਝਣਾ ਲੋ ਕੁਦਰਤੀ ਆਫਤ ਦੇ ਨਾਲ ਇਹ ਮੈਨ ਮੇਡ ਜ਼ਿਆਦਾ। ਜੇ ਗੈਰ ਤਜਰਬੇਕਾਰ ਮੁੱਖ ਮੰਤਰੀ ਨਾ ਹੁੰਦਾ, ਇਹ ਬੇਈਮਾਨ ਨਾ ਹੁੰਦੇ, ਇਹ ਢਾਈ ਸੌ ਕਰੋੜ ਰੁਪਈਆ ਬੰਨਾਂ ਤੇ ਤੇ ਡਰੇਨਾਂ ਦੀ ਸਫਾਈ ਤੇ ਲਾ ਦਿੰਦੇ ਤੇ ਪਾਣੀ ਡਰੇਨਾਂ ਦੇ ਜ਼ਰੀਏ ਇਹ ਦਰਿਆਵਾਂ ਵਿੱਚ, ਦਰਿਆਵਾਂ ਦੇ ਵਿੱਚੋਂ ਸਮੁੰਦਰ ਵਿੱਚ ਨਿਕਲ ਜਾਣਾ ਸੀ। ਇਹਨਾਂ ਨੇ ਸਾਡੇ ਦਰਿਆਵਾਂ ਨੂੰ ਵੇਖੋ, ਸਾਰਿਆਂ ਵੱਡੀ ਪ੍ਰੋਬਲਮ ਕੀ ਆਈ ਹੈ? ਇਹਨਾਂ ਦੀ ਜਿਹੜੀ ਮੀਟਿੰਗ ਹੋਣੀ ਚਾਹੀਦੀ ਸੀ ਸੈਂਟਰ ਦੀ ਵਾਟਰ ਕਮਿਸ਼ਨ ਨਾਲ, ਵਾਟਰ ਕਮਿਸ਼ਨ ਸਾਰੇ ਡੈਮਾਂ ਨੂੰ ਦੇਖ ਰੇਖ ਕਰਦਾ। ਜਦੋਂ ਤੁਹਾਨੂੰ ਪਤਾ ਸੀ ਕਿ ਬਰਸਾਤ ਪੈਣੀ ਹੈ, ਇੰਡੀਆ ਦਾ ਮੈਟਰੋਲੋਜੀਕਲ ਆਫਿਸ ਨੇ ਮਈ ਦੇ ਮਹੀਨੇ 'ਚ ਹੀ ਦੱਸ ਦਿੱਤਾ ਸੀ ਕਿ ਜੂਨ ਤੇ ਜੁਲਾਈ 'ਚ ਕਿਹੜੀ ਕਿਹੜੀ ਤਰੀਕ ਨੂੰ ਕਿੰਨੀ ਕਿੰਨੀ ਬਰਸਾਤ ਆਣੀ।
ਜੀ, ਤਿੰਨ ਮਹੀਨੇ ਪਹਿਲਾਂ।
ਜੇ ਉਸ ਢੰਗ ਦੇ ਨਾਲ ਆਪਣੇ ਫਲੱਡ ਗੇਟ ਖੋਲ੍ਹੇ ਹੁੰਦੇ, ਥੋੜ੍ਹਾ ਥੋੜ੍ਹਾ ਪਾਣੀ ਕੱਢੀ ਜਾਂਦੇ ਤੇ ਪੰਜਾਬ ਡੁੱਬਣਾ ਨਹੀਂ ਸੀ। ਤੁਸੀਂ ਹੈਰਾਨ ਹੋਵੋਗੇ, ਰਾਵੀ ਦਰਿਆ ਤੇ ਮਾਧੋਪੁਰ ਦੇ ਵਿੱਚ ਫਲੱਡ ਗੇਟ ਸਰਕਾਰ ਕੋਲੋਂ ਖੁੱਲ੍ਹੇ ਹੀ ਨਹੀਂ, ਕਿਉਂਕਿ ਸਰਵਿਸ ਨਹੀਂ ਕਰਾਈ। ਚਾਰ ਉਹਦੇ ਵਿੱਚੋਂ ਗੇਟ ਟੁੱਟੇ ਨੇ, ਜਿਸ ਦੇ ਕਾਰਨ ਡੇਰਾ ਬਾਬਾ ਨਾਨਕ, ਰਮਦਾਸ, ਅਜਨਾਲੇ ਦੀ ਸਾਰੀ ਬੈਲਟ ਜਿਹੜੀ ਉਹ ਡੁੱਬ ਗਈ। ਸਿੱਧੇ ਤੌਰ ਮੈਂ ਭਗਵੰਤ ਨੂੰ, ਇਹਨਾਂ ਦੇ ਨਾ ਕਾਬਲ ਇਰੀਗੇਸ਼ਨ ਮਿਨਿਸਟਰ ਗੋਇਲ ਨੂੰ ਤੇ ਕੇਜਰੀਵਾਲ ਨੂੰ ਜ਼ਿੰਮੇਵਾਰ ਠਹਿਰਾਨਾ ਜੋ ਅੱਜ ਪੰਜਾਬ ਨਾਲ ਸਾਡਾ ਨੁਕਸਾਨ ਤਕਰੀਬਨ ਚਾਲੀ ਤੋਂ ਪੰਜਾਹ ਹਜ਼ਾਰ ਕਰੋੜ ਦਾ ਹੋਇਆ। ਹੈਲੀਕਾਪਟਰ ਭਗਵੰਤ ਜੀ ਜੇ ਦੇਣਾ ਹੀ ਸੀ, ਇਸ ਹੈਲੀਕਾਪਟਰ ਤੇ ਤੁਹਾਨੂੰ ਨਰਿੰਦਰ ਮੋਦੀ ਨੂੰ ਚੜ੍ਹਾ ਕੇ ਲਿਆਉਣਾ ਚਾਹੀਦਾ ਸੀ, ਉਹਨੂੰ ਪੰਜਾਬ ਦਾ ਦਰਸ਼ਨ ਕਰਾਉਂਦੇ। ਤੇ ਮੈਂ ਪ੍ਰਧਾਨ ਮੰਤਰੀ ਨੂੰ ਵੀ ਕਹਿਣਾ ਚਾਹੁੰਦਾ, ਮੋਦੀ ਸਾਹਿਬ, ਪੰਜਾਬ ਦੇ ਲੋਕ ਹਮੇਸ਼ਾ ਦੇਸ਼ ਨਾਲ ਖਲੋਤੇ ਨੇ। ਅੱਜ ਪੰਜਾਬ ਐਕਸਪੈਕਟ ਕਰਦਾ ਮੋਦੀ ਜੀ ਤੁਸੀਂ ਆਓ, ਇਹਦੇ ਤੇ ਪੱਲੇ ਕੁਝ ਨਹੀਂ ਭਗਵੰਤ, ਇਹਦਾ ਤੇ ਜਾਣਾ ਕੁਝ ਨਹੀਂ। ਇਹ ਜਿਹੜਾ ਪਹਿਲੇ ਪਿਤਾ ਪੁਰਖੀ ਕੰਮ ਕਰਦਾ ਆ, ਸਕਿੱਟਾਂ ਕਰਨ ਵਾਲਾ, ਇਹਨੇ ਕੰਮ ਤੇ ਉਹੀ ਕਰ ਲੈਣਾ। ਜਦੋਂ ਇਹ ਕੰਮ ਮੁੱਕਿਆ ਇਹਨੇ ਫੇਰ ਕਿਸੇ ਨਾ ਕਿਸੇ ਸਟੇਜ ਤੇ ਕਿਸੇ ਛਿੰਝ 'ਚ ਆ ਜਾਇਆ ਕਰਨਾ, ਇੱਥੋਂ ਹੀ ਪੈਸੇ ਤੁਹਾਡੇ ਕੋਲ ਲੈ ਜਾਇਆ ਕਰਨੇ ਨੇ। ਅੱਗੇ ਵੀ ਇਹੀ ਕਰਦਾ ਰਿਹਾ। ਤੋ ਪੰਜਾਬ ਨੂੰ ਬਚਾਓ, ਮੰਜੇ ਤੋਂ ਉੱਠੋ, ਡਰਾਮੇਬਾਜ਼ੀ ਬੰਦ ਕਰੋ। ਪੰਜਾਬ ਨੂੰ ਡਰਾਮੇਬਾਜ਼ ਦੀ ਲੋੜ ਨਹੀਂ, ਅੱਜ ਕਿਸੇ ਮਰਦੇ ਮੁਜਾਹਿਦ ਦੀ ਲੋੜ ਹੈ ਜਿਹੜਾ ਪੰਜਾਬ ਨੂੰ ਬਚਾ ਸਕੇ। ਬਹੁਤ ਬਹੁਤ
thank you, thank you. ਸੋ ਇਹ ਸਨ ਅ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਜਿਹੜੇ ਕਿ ਅ, ਜਿਨ੍ਹਾਂ ਨੇ ਸਾਰਾ ਭਾਂਡਾ ਜਿਹੜਾ ਹੜ੍ਹਾਂ ਦਾ ਹੈ, ਉਹ ਪ- ਪੰਜਾਬ ਸਰਕਾਰ ਦੇ ਸਿਰ ਭੰਨਿਆ ਹੈ, ਅ, ਕਿਉਂਕਿ ਉਹ ਉਹ- ਉਹਨਾਂ ਦਾ ਮੰਨਣਾ ਹੈ ਕਿ ਜੇਕਰ ਪੰਜਾਬ ਸਰਕਾਰ ਨਲਾਇਕ ਨਾ ਹੁੰਦੀ ਤਾਂ ਇੱਥੇ ਹੜ੍ਹਾਂ ਵਰਗੇ ਹਾਲਾਤ ਨਾ ਹੁੰਦੇ। ਸੋ ਇਦਾਂ ਦੀਆਂ ਖਬਰਾਂ ਦੇਖਣ ਲਈ ਸਾਡਾ ਚੈਨਲ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ, ਜੇ ਤੁਸੀਂ ਫੇਸਬੁੱਕ ਤੇ ਤਾਂ ਇਹਨੂੰ ਫੋਲੋ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।